ਮੋਗਾ ਦੇ ਵਿੱਚ ਬੱਸ ਕੰਡਕਟਰ ਵੱਲੋਂ ਔਰਤ ਦੇ ਨਾਲ ਕੁੱਟਮਾਰ ਕਰਨ ਦੇ ਮਾਮਲੇ 'ਚ ਮਹਿਲਾ ਕਮਿਸ਼ਨ ਨੇ ਕਾਰਵਾਈ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਜਿਹਾਂ ਕੰਡਕਟਰ ਅਮਨਦੀਪ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਬੱਸ ਤੋਂ ਉਤਰਨ ਨੂੰ ਲੈ ਕੇ ਬਹਿਸ ਹੋਈ ਸੀ, ਜਿਸ ਤੋਂ ਬਾਅਦ ਕੰਡਕਟਰ ਨੇ ਮਹਿਲਾ ਦੇ ਨਾਲ ਕੁੱਟਮਾਰ ਅਤੇ ਬਦਸਲੂਕੀ ਕੀਤੀ ਸੀ। ਕੁੱਟਮਾਰ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਖੂਬ ਵਾਇਰਲ ਹੋਇਆ ਸੀ। ਆਖਰਕਾਰ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਜੀ ਕੰਡਕਟਰ ਵੱਲੋਂ ਮਹਿਲਾ ਦੇ ਨਾਲ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਇੱਕ ਵਾਰ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ। ਦਰਅਸਲ ਮਹਿਲਾ ਕਮਿਸ਼ਨ ਨੇ ਕਾਰਵਾਈ ਕਰਨ ਦੇ ਆਦੇਸ਼ ਦੇ ਦਿੱਤੇ ਨੇ ਉਸ ਕੰਡਕਟਰ ਦੇ ਖਿਲਾਫ ਜਿਸ ਨੇ ਬਦਸਲੂਕੀ ਅਤੇ ਕੁੱਟਮਾਰ ਕੀਤੀ ਸੀ। ਕੰਡਕਟਰ ਅਮਨਦੀਪ ਦੇ ਖਿਲਾਫ ਪੁਲਿਸ ਨੇ ਹੁਣ ਪਰਚਾ ਦਰਜ ਕਰ ਲਿਆ ਹੈ। ਇਹ ਤਸਵੀਰਾਂ ਉਸ ਵੇਲੇ ਦੀਆਂ ਜਦ ਸਾਹਮਣੇ ਆਈਆਂ ਸੀ, ਤਾਂ ਇਸ ਦੇ ਵਿੱਚ ਪ੍ਰਤੱਖ ਨਜ਼ਰ ਆ ਰਿਹਾ ਕਿ ਕੰਡਕਟਰ ਕਿਵੇਂ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰਦਾ ਨਜ਼ਰ ਆਉਂਦਾ ਹੈ, ਗੰਦੀਆਂ ਗੰਦੀਆਂ ਗਾਲਾਂ ਕੱਢਦਾ ਹੈ, ਬਦਸਲੂਕੀ ਕਰਦਾ ਹੈ। ਬਹਿਸ ਤੋਂ ਬਾਅਦ ਕੰਡਕਟਰ ਨੇ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਸੀ। ਇਸ ਤੋਂ ਬਾਅਦ ਹੁਣ ਮਹਿਲਾ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਲੈਂਦਿਆਂ ਕੰਡਕਟਰ ਖਿਲਾਫ ਪਰਚਾ ਦਰਜ ਕਰਨ ਦੇ ਹੁਕਮ ਦਿੱਤੇ ਨੇ।
ਕਮਾਲ ਕਰਦੀ ਤੂੰ। ਫੋਨ ਲਾਉਣੀ ਮੈਂ ਖੜ ਜਾ। ਤੂੰ ਪ੍ਰਾਹੁਣਾ ਕਿਉਂ ਬਾਈ? ਬਾਈ ਛੱਡ ਦੇ ਯਾਰ, ਪ੍ਰਾਹੁਣੇ ਦੀ ਗੱਲ ਕਿਉਂ ਹੁੰਦੀ ਹੈਗੀ? ਕੋਈ ਨਹੀਂ, ਰਹਿਣ ਦੇ, ਰਹਿਣ ਦੇ। ਕਮਾਲ ਕਰਦੀ ਹੈ ਤੂੰ। ਓਏ ਓਏ ਤੇ ਓ ਬਾਈ ਬਾਈ ਛੱਡ ਓਏ, ਪ੍ਰਾਹੁਣਾ ਕਿਉਂ ਨਹੀਂ? ਓ ਬਾਈ ਛੱਡ ਦੇ। ਪ੍ਰਾਹੁਣਾ ਕਿਉਂ ਨਹੀਂ? ਓ ਛੱਡ ਦੇ ਯਾਰ, ਪ੍ਰਾਹੁਣਾ ਬੇਵਕੂਫ ਕਰਦੀ ਹੈ। ਕਮਾਲ ਕਰਦੀ ਹੈ ਤੂੰ। ਫੋਨ ਲਾਉਣੀ ਮੈਂ ਖੜ ਜਾ। ਤੂੰ ਪ੍ਰਾਹੁਣਾ ਕਿਉਂ ਬਾਈ? ਬਾਈ ਛੱਡ ਦੇ ਯਾਰ, ਪ੍ਰਾਹੁਣੇ ਦੀ ਗੱਲ।
ਇਹ ਰੋਜ਼ ਮਤਲਬ ਅਪ ਡਾਊਨ ਕਰਦੀ ਹੈ ਇੱਥੇ KFC ਜਿਹੜਾ ਆਊਟਲੈਟ, ਉੱਥੇ ਨੌਕਰੀ ਕਰਦੀ ਹੈ। ਤੇ 2/9/25 ਨੂੰ ਵੀ ਇਹ ਸੁਬਾਹ ਜਿਹੜਾ ਆਈ ਸੀ ਇੱਥੇ, ਤੇ ਜਦੋਂ ਆਈ ਸੀ ਆਪਣੇ ਬੱਸ ਦੇ ਵਿੱਚ ਸਵਾਰ ਸੀ, ਇਹਨੇ ਕੰਡਕਟਰ ਨੂੰ, ਅਮਨਦੀਪ ਸਿੰਘ ਇੱਕ ਕੰਡਕਟਰ, ਜਿਹਨੂੰ ਇਹਨੇ ਕਿਹਾ ਲੈ ਮੈਨੂੰ ਜਿਹੜਾ ਬੁੱਗੀਪੁਰਾ ਚੌਂਕ 'ਚ ਉਤਾਰ ਦੇ। ਉਹਨੇ ਬੁੱਗੀਪੁਰਾ ਚੌਂਕ 'ਚ ਆ ਕੇ ਜਿਹੜਾ ਇਹਨੂੰ ਥੋੜ੍ਹਾ ਪਾਣੀ ਦੇ ਵਿੱਚ ਬੱਸ ਜਿਹੜੀ ਖੜ੍ਹੀ ਕਰਤੀ, ਤੇ ਇਹਨੇ ਕਿਹਾ ਨਹੀਂ, ਮੈਨੂੰ ਸੁੱਕੀ ਜਗ੍ਹਾ ਉਤਾਰੋ। ਇਹਦੇ 'ਤੇ ਇਹਨਾਂ ਦੀ ਬਹਿਸ ਹੋ ਗਈ ਤੇ ਜਿਹੜਾ ਕੰਡਕਟਰ ਸੀ ਇਹਨੇ ਉਹਦੇ ਨਾਲ ਕੁੱਟਮਾਰ ਕੀਤੀ। ਕੱਲ੍ਹ ਅਸੀਂ ਮੁਕੱਦਮਾ ਨੰਬਰ 199 ਅਧੀਨ ਧਾਰਾ 74, 115(2) BNS ਤਹਿਤ ਜਿਹੜਾ ਦਰਜ ਕਰ ਦਿੱਤਾ ਗਿਆ।
ਤੇ ਕੰਡਕਟਰ ਫੜ ਲਿਆ ਗਿਆ ਜੀ?
ਨਹੀਂ, ਉਹ ਅਜੇ ਫਰਾਰ ਹੈ, ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।